ਤਾਂ ਉਧਰ ਪੀਪਲ ਫਾਰ ਐਨੀਮਲਸ ਦੇ ਮੁਖੀ ਅਤੇ ਸੰਸਦ ਮੈਂਬਰ ਮੇਨਕਾ ਗਾਂਧੀ ਦੀ ਟੀਮ ਨੇ ਪੰਜਾਬ ਦੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਛਾਪੇਮਾਰੀ ਕੀਤੀ ਹੈ। ਇੱਥੇ ਇੱਕ ਕੱਪੜਾ ਵਪਾਰੀ ਨੂੰ ਸਿਲਵਰ ਲੂੰਬੜੀ ਦੀ ਖੋਲ ਦੇ ਨਾਲ ਫੜਿਆ ਗਿਆ ਹੈ। ਇਸ ਪੂਰੇ ਮਾਮਲੇ ਦੇ ਵਿੱਚ ਗਾਜ਼ੀਆਬਾਦ ਦੇ ਰਵੀ ਭਟਨਾਗਰ ਦਾ ਨਾਂ ਵੀ ਸਾਹਮਣੇ ਆਇਆ ਹੈ। ਦੱਸਦੇ ਕਿ ਰਵੀ ਖਿਲਾਫ ਪਹਿਲਾਂ ਵੀ ਜੰਗਲੀ ਜਾਨਵਰਾਂ ਦੀ ਤਸਕਰੀ ਸਮੇਤ ਕਈ ਗੰਭੀਰ ਮਾਮਲੇ ਦਰਜ ਨੇ। ਤੇ ਉੱਥੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਸਰਹੰਦ ਸ਼ਹਿਰ ਦੇ ਨਾਲ ਸੰਬੰਧਿਤ ਇਸ ਮਾਮਲੇ ਦੇ ਵਿੱਚ ਥਾਣਾ ਸਰਹੰਦ ਦੀ ਪੁਲਿਸ ਨੇ ਕੱਪੜਾ ਵਪਾਰੀ ਗੌਰਵ ਸ਼ਰਮਾ ਵਾਸੀ ਦਿਆਲਪੁਰੀ ਮੁਹੱਲਾ ਸਰਹੰਦ ਨੂੰ ਜੰਗਲੀ ਜੀਵ ਸੁਰੱਖਿਆ ਐਕਟ ਤਹਿਤ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਅਨੁਸਾਰ ਦਿੱਲੀ ਅਤੇ ਲੁਧਿਆਣਾ ਵਿੱਚ ਪੀਐਫਏ ਅਧਿਕਾਰੀਆਂ ਨੂੰ ਰਵੀ ਵਿਕਰਮ ਭਟਨਾਗਰ ਬਾਰੇ ਸੂਚਨਾ ਮਿਲੀ ਸੀ, ਜੋ ਕਿ ਜੰਗਲਾਂ ਦੇ ਵਿੱਚ ਸ਼ਿਕਾਰੀਆਂ ਦੇ ਸੰਪਰਕ ਵਿੱਚ ਹੈ ਅਤੇ ਜੰਗਲੀ ਜਾਨਵਰਾਂ ਦੀਆਂ ਖੱਲਾਂ ਦੀਆਂ ਤਸਕਰੀ ਦਾ ਧੰਦਾ ਕਰਦਾ ਹੈ। ਸੂਚਨਾ ਸੀ ਕਿ ਰਵੀ ਨੇ ਸਿਲਵਰ ਲੂੰਬੜੀ ਦੀ ਖੱਲ ਹੈ ਜਿਹੜੀ ਕਿ ਉਹ ਸਰਹੰਦ ਵਿਖੇ ਵੇਚੀ ਹੈ ਤੇ ਦੂਜੇ ਪਾਸੇ ਗੌਰਵ ਸ਼ਰਮਾ ਨੇ ਇਸ ਚਮੜੀ ਨੂੰ ਵੇਚਣ ਦੇ ਲਈ ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈ ਸੀ। ਇਸ ਤੋਂ ਬਾਅਦ ਜਿਹੜਾ ਕਿ ਲੁਧਿਆਣਾ ਤੋਂ ਪੀਐਫਏ ਮਨੀ ਸਿੰਘ ਆਪਣੇ ਦਿੱਲੀ ਦੇ ਸਾਥੀਆਂ ਸਮੇਤ ਸਰਹੰਦ ਪਹੁੰਚੇ ਨੇ।
ਇਹ ਜੀ ਕਲੋਥ ਹਾਊਸ ਹੈ ਇਹਨਾਂ ਦਾ, ਗੌਰਵ ਜਿਹੜਾ ਸ਼ਰਮਾ ਹੈ, ਉਸ ਦੀ ਅਰੈਸਟ ਹੋਈ ਹੈ ਔਰ ਵਾਈਲਡ ਲਾਈਫ ਐਕਟ ਦੇ ਤਹਿਤ FIR ਹੋਈ ਸੀ ਅੰਡਰ ਸੈਕਸ਼ਨ 39, 50, 51।
ਕੀ ਮਾਮਲਾ ਕੀ ਸੀ ਪੂਰਾ ਸਰ?
ਮਾਮਲਾ ਸਾਨੂੰ ਇਨਫੋਰਮੇਸ਼ਨ ਸੀਗੀ ਕੋਈ ਬੈਨਡ ਜਿਹੜੇ ਮਟੀਰੀਅਲ ਹੈ, ਸੋ ਉਹਨਾਂ ਦਾ ਮਤਲਬ ਕਿਸੇ ਜਾਨਵਰ ਦੀ ਜਿਹੜੀ ਸਕਿਨ ਹੈ ਉਸ ਤੋਂ ਲੈ ਕਰਕੇ ਕੋਈ ਉਸ ਦੀ ਸਪਲਾਈ ਔਰ ਇਹੋ ਜਿਹਾ ਮੈਟਰ ਕੋਈ ਸਾਡੇ ਧਿਆਨ 'ਚ ਆਇਆ ਸੀ। ਉਸ ਕਰਕੇ ਫਿਰ ਜਦੋਂ ਸਾਰੀ ਤਹਿਕੀਕਾਤ ਕੀਤੀ, ਉੱਥੇ ਜਦੋਂ ਉਹਨਾਂ ਨੂੰ ਫੜਿਆ ਤਾਂ ਪਤਾ ਲੱਗਾ ਸਿਲਵਰ ਫੋਕਸ ਦੀ ਜਿਹੜੀ ਸਕਿਨ ਹੈ, ਸੋ ਉਸ ਦਾ ਮਫਲਰ ਸ਼ੇਪ ਦੇ ਵਿੱਚ ਸਾਨੂੰ ਮਿਲਿਆ ਹੈ। ਤੋ ਉਸ ਦੀ ਫਿਰ ਤਹਿਕੀਕਾਤ ਦੇ ਵਿੱਚ ਆਪਾਂ FIR ਦਿੱਤੀ ਹੈ।
ਕਿਹਦੇ ਬਿਆਨਾਂ ਤੇ ਹੋਇਆ ਪਰਚਾ?
ਸਾਨੂੰ ਇਨਫੋਰਮੇਸ਼ਨ ਸੀਗੀ ਜੀ, ਜਿਸ ਦੇ ਵਿੱਚ ਫੋਰੈਸਟ ਵਾਲੇ ਵੀ ਇਨਵੋਲਵ ਸੀਗੇ, ਸੋ ਫੋਰੈਸਟ ਰੇਂਜਰ ਜਿਹੜੇ ਹੈਗੇ ਉਹਨਾਂ ਨੂੰ ਵੀ ਇਨਵੋਲਵ ਕੀਤਾ ਹੈ ਔਰ ਉਸ ਬੇਸ ਤੇ ਫਿਰ ਇਹ ਪਰਚਾ ਦਿੱਤਾ।
ਸਰ, ਪਤਾ ਲੱਗਿਆ ਵੀ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਅੱਗੇ ਕਿੱਥੇ ਸਪਲਾਈ ਕਰਦਾ ਸੀ?
ਹਾਂਜੀ, ਉਹ ਸਾਰਾ 2 ਦਿਨਾਂ ਦੇ ਵਿੱਚ, 2 ਦਿਨਾਂ ਦੀ ਰਿਮਾਂਡ ਹੈ ਇਸ ਦੀ, ਤਾਂ ਆਪਾਂ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਕਰ ਕਰ ਰਹੇ ਹਾਂ ਕਿ ਕਿੱਥੋਂ ਲੈ ਕੇ ਆਂਦਾ ਸੀ, ਇਸ ਤੋਂ ਪਹਿਲੇ ਕਿੰਨੀ ਵਾਰ ਕਰ ਚੁੱਕਾ ਹੈ, ਉਹ ਸਾਰਾ ਫਿਰ ਅਸੀਂ ਵੈਰੀਫਾਈ ਕਰ ਰਹੇ ਹਾਂ।
ਪਹਿਲਾਂ ਕੋਈ ਮਾਮਲਾ ਦਰਜ?